ਬਹੁਤ ਬਹੁਤ ਧੰਨਵਾਦ ਮੇਰੇ ਨਾਲ ਮੇਰੇ ਸਾਥੀ ਸਾਡੇ ਕੁਲੀਗ ਲਾਡੀ ਟੋਸ ਜੀ ਐਮਐਲਏ ਸਾਹਿਬ ਸਾਡੇ ਸੀਨੀਅਰ ਸਪੋਕਸਪਰਸਨ ਔਰ ਚੇਅਰਮੈਨ ਨੀਲ ਗਰਗ ਜੀ ਔਰ ਜਿੰਨਾ ਦੇ ਮੁਖਾਤਬ ਤੁਹਾਨੂੰ ਕਰਨ ਦੇ ਲਈ ਅੱਜ ਇੱਥੇ ਸਾਰੇ ਆਪਾਂ ਇਕੱਠੇ ਹੋਏ ਆ ਸਾਡੇ ਨਾਲ ਅੱਜ ਆਮ ਆਦੀ ਪਾਰਟੀ ਦੇ ਵਿੱਚ ਦੇ ਪਰਿਵਾਰ ਦੇ ਵਿੱਚ ਵਾਧਾ ਕਰਨ ਵਾਲੇ ਸ਼ਾਮਿਲ ਹੋਣ ਵਾਲੇ ਐਡਵੋਕੇਟ ਬੂਟਾ ਸਿੰਘ ਬਰਾਗੀ ਜੀ ਅਸੀਂ ਸਾਰੇ ਅੱਜ ਤੁਹਾਡੇ ਮੁਖਾਤਬ ਹੋ ਰਹੇ ਹਾਂ ਸਾਥੀਓ ਹਰ ਰੋਜ਼ ਆਵਾਦਮੀ ਪਾਰਟੀ ਦਾ ਕੁੰਬਾ ਪਰਿਵਾਰ ਹੈ ਜਿਹੜਾ ਉਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਔਰ ਪੰਜਾਬ ਦੇ ਵਿੱਚ ਭਗਵੰਤ ਸਿੰਘ ਜੀ ਦੀ ਸਰਕਾਰ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਉਹ ਵੱਧਾ ਜਿਹੜਾ ਉਹ ਹੋ ਰਿਹਾ ਤੇ ਅੱਜ ਮੈਨੂੰ ਲਾਡੀ ਜੀ ਨੂੰ ਨੀਵ ਜੀ ਨੂੰ ਔਰ ਸਾਰੀ ਆਵਾਦਮੀ ਪਾਰਟੀ ਨੂੰ ਇਹ ਦੱਸਦੇ ਹੋਏ ਬੇਹੱਦ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਐਡਵੋਕੇਟ ਬੂਟਾ ਸਿੰਘ ਬੈਰਾਗੀ ਜੀ ਜਿਹੜੇ ਕਿ ਬੜੇ ਡੈਕੋਰੇਟਿਡ ਅਕਾਮੋਡੇਸ਼ਨ ਨੇ ਲਾਇਰ ਨੇ ਡਾਕਟੋਰੇਟ ਕੀਤੀ ਹੋਈ ਹੈ ਫਲਸਫੀ ਦੇ ਵਿੱਚ ਹਿਊਮਨ ਰਾਈਟਸ ਦੇ ਵਿੱਚ ਅ ਵੱਡੀਆਂ ਪ੍ਰਾਪਤੀਆਂ ਔਰ ਡਿਗਰੀਜ਼ ਹੀ ਕੈਰੀਜ਼ ਅੰਡਰ ਹਿਸ ਬੈਲਟ ਐਂਡ ਪੋਲੀਟੀਕਲੀ ਗਰਾਉਂਡ ਪੱਧਰ ਦੇ ਉੱਪਰ ਚਾਹੇ ਜ਼ਿਲ੍ਹਾ ਪ੍ਰੀਸ਼ਦ ਹੋਵੇ ਬਲਾਕ ਸਭਾ ਹੋਵੇ ਉਹ ਇਲੈਕਸ਼ਨ ਲੜੀਆਂ ਨੇ ਸੋ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਨੂੰ ਵਿਰਾਗੀ ਜੀ ਦੇ ਆ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੇ ਨਾਲ ਬਹੁਤ ਵੱਡਾ ਬਾਲ ਹੈ ਜਿਹੜਾ ਉਹ ਮਿਲੂਗਾ ਇਹਨਾਂ ਦਾ ਆ ਆਪਣੇ ਫੀਲਡ ਦੇ ਵਿੱਚ ਨਾਮ ਹੈ ਔਰ ਮੈਂ ਸਮਝਦਾ ਕਿ ਅੱਜ ਜਦੋਂ ਇਹੋ ਜਿਹੇ ਚੰਗੇ ਲੋਕ ਬਿਨਾਂ ਕਿਸੇ ਨਿੱਜੀ ਇੰਟਰਸਟ ਦੇ ਜਦੋਂ ਆਮ ਆਦਮੀ ਪਾਰਟੀ ਦਾ ਪੱਲਾ ਫੜ ਰਹੇ ਉਹਨਾਂ ਪਹਿਲਾਂ ਵੀ ਸਾਡੇ ਨਾਲ ਲੰਬਾ ਸਮਾਂ ਇਹਨਾਂ ਨੇ ਪਾਰਟੀ ਦੀ ਸੇਵਾ ਕੀਤੀ ਹੈ ਪਰ ਉਸ ਤੋਂ ਬਾਅਦ ਕੁਝ ਇਹਨਾਂ ਦੇ ਨਿੱਜੀ ਪਰਿਵਾਰਕ ਰੁਝੇਵੇਂ ਰਹੇ ਜਿਸ ਦੀ ਵਜ੍ਹਾ ਕਰਕੇ ਥੋੜਾ ਵਕਫਾ ਰਿਹਾ ਪਰ ਮੈਂ ਸਮਝਦਾ ਕਿ ਅੱਜ ਫੇਰ ਪਾਰਟੀ ਦੇ ਵਿੱਚ ਮੂੜ ਦੁਆਰਾ ਐਕਟਿਵ ਆਮ ਆਦੀ ਪਾਰਟੀ ਦੀ ਪੋਲਿਟਿਕਸ ਦੇ ਵਿੱਚ ਦਾ ਜਿਹੜਾ ਅ ਦ ਜਿਹੜੀ ਜ਼ਿੰਮੇਵਾਰੀ ਹੈ ਉਹ ਨਿਭਾਉਣ ਦੇ ਲਈ ਸਾਡੇ ਵੱਡੇ ਵੀਰ ਐਡਵੋਕੇਟ ਬੋਟਾ ਸਿੰਘ ਬਰਾਗੀ ਜੀ ਉਹ ਆਵਾਦੀ ਪਾਰਟੀ ਦੇ ਸ਼ਾਮਲ ਹੋ ਰਹੇ ਨੇ ਸੋ ਇੱਕ ਵਾਰ ਇਹਨਾਂ ਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਭਗਵੰਤ ਮਾਨ ਜੀ ਵੱਲੋਂ ਸਾਰੀ ਦੀ ਸਾਰੀ ਸਮੂਚੀ ਆਵਾਦੀ ਪਾਰਟੀ ਵੱਲੋਂ ਜਿੱਥੇ ਇਹਨਾਂ ਨੂੰ ਵੈਲਕਮ ਕਹਿੰਦੇ ਆ ਜਿੱਥੇ ਇਹਨਾਂ ਦਾ ਨੂੰ ਨੂੰ ਜੀ ਆਇਆਂ ਕਹਿੰਦੇ ਆ ਉੱਥੇ ਮੈਂ ਮੰਨ ਕੇ ਚੱਲਾਂਗਾ ਕਿ ਆਵਾਦੀ ਪਾਰਟੀ ਨੂੰ ਇਹਦੇ ਨਾਲ ਇੱਕ ਪੋਲੀਟੀਕਲੀ ਵੀ ਔਰ ਸੋਸ਼ੀਅਲੀ ਵੀ ਇੱਕ ਬਹੁਤ ਵੱਡਾ ਐਡਵਾਂਟੇਜ ਹੈ ਜਿਹੜਾ ਉਹ ਹੋ ਰਿਹਾ ਹੈ ਮੈਂ ਬੇਨਤੀ ਕਰੂਗਾ ਮੇਰੇ ਸਾਥੀ ਮੇਰੇ ਛੋਟੇ ਵੀਰ ਲਾਡੀ ਟੋਸੀ ਦੋ ਮਿੰਟ ਤੁਹਾਡੇ ਮੁਖਤਬ ਹੋਣਗੇ ਫਿਰ ਫਿਰ ਅੱਗੇ ਚਲਕਾਂਗੇ ਸਸ਼ੀ ਗਾਲ ਜੀ ਸਾਰਿਆਂ ਨੂੰ ਸਭ ਤੋਂ ਪਹਿਲਾਂ ਮੈਂ ਧੰਨਵਾਦੀਆਂ ਸਾਡੇ ਪ੍ਰਧਾਨ ਜੀ ਅਮਨ ਅਰੋੜਾ ਜੀ ਦਾ ਕਿ ਜਿਨ੍ਹਾਂ ਨੇ ਅੱਜ ਜਿਹੜੇ ਮੇਰੇ ਹਲਕੇ ਤੋਂ ਬਿਲੋਂਗ ਕਰਦੇ ਨੇ ਮੇਰੇ ਵੱਡੇ ਵੀਰ ਸਰਦਾਰ ਬੂਟਾ ਸਿੰਘ ਜੀ ਬਰਾਗੀ ਜਿਨ੍ਹਾਂ ਨੇ ਕਿ ਪਹਿਲਾਂ ਵੀ ਬੜਾ ਸਰਗਰਮੀ ਦੇ ਨਾਲ ਆਮ ਆਦਮੀ ਪਾਰਟੀ ਦਾ ਝੰਡਾ ਚੱਕ ਕੇ ਕੰਮ ਕੀਤਾ ਤੇ ਇਹਨਾਂ ਦੇ ਆਉਣ ਦੇ ਨਾਲ ਮੈਗਨਾ ਜਿੱਥੇ ਆਪ ਨੂੰ ਪੰਜਾਬ ਲੈਵਲ ਤੇ ਇੱਕ ਵਧੀਆ ਜਿਹੜਾ ਸਹਿਯੋਗ ਮਿਲੂਗਾ ਉੱਥੇ ਮੈਨੂੰ ਮੇਰੇ ਹਲਕੇ ਲੈਵਲ ਤੇ ਵੀ ਬਹੁਤ ਵੱਡੀ ਇਹਨਾਂ ਦੀ ਸਪੋਰਟ ਮਿਲੂਗੀ ਸੋ ਮੈਂ ਇਹਨਾਂ ਦਾ ਪਾਰਟੀ ਵਿੱਚ ਆਉਣ ਤੇ ਮੈਂ ਜੀਹਾਂ ਕਹਿੰਦਾ ਤੇ ਧੰਨਵਾਦ ਕਰਦਾ ਹੈਂ ਥੈਂਕ ਯੂ ਸਰ ਹਾਂ ਕਰ ਲਓ ਜੀ ਕੁਲਪੁਲ ਬਲਿਕ ਤੁਸੀਂ ਤੁਸੀਂ ਬਾਦ ਧੰਨਵਾਦ ਕਰਦਾ ਪਾਇਸਨ ਹੋ ਗਏ ਬਹੁਤ ਹੀ ਸਤਿਕਾਰਯੋਗ ਪਾਰਟੀ ਪ੍ਰਧਾਨ ਸ਼੍ਰੀ ਅਮਨ अरोड़ा ਜੀ ਕੈਬਨਟ ਮਿਨਿਸਟਰ ਗਵਰਨਮੈਂਟ ਆਫ ਪੰਜਾਬ ਹਲਕਾ ਧਰਮਕੋਟ ਦੇ ਐਮਐਲਏ ਮੇਰੇ ਵੱਡੇ ਵੀਰ ਲਾਗੀ ਢੋਸ ਜੀ ਨੀਲਗਰਗ ਜੀ ਸਪੋਕਸਪਰਸਨ ਚੇਅਰਮੈਨ ਮੇਰੇ ਵੱਡੇ ਵੀ ਇਹਨਾਂ ਪ੍ਰਧਾਨ ਜੀ ਅਮਨ अरोड़ा ਜੀ ਜਿਨ੍ਹਾਂ ਦੀ ਬਦੌਲਤ ਅੱਜ ਮੈਂ ਇੱਥੇ ਗ੍ਰਾਜ਼ਮਾਨ ਆ ਤੇ ਫਿਰ ਇੱਕ ਪੰਜਾਬ ਦੀ ਸੇਵਾ ਕਰਨ ਦਾ ਆਮ ਆਦਮੀ ਪਾਰਟੀ ਰਾਹੀਂ ਪੰਜਾਬ ਗਵਰਨਮੈਂਟ ਰਾਹੀਂ ਇਹਨਾਂ ਦੇ ਨਾਲ ਇਹਨਾਂ ਦੇ ਲੜ ਲੱਗ ਰਿਹਾ ਹਾਂ ਕਿਉਂਕਿ ਅੱਜ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜਿਹੜੀ ਜਿਹੜਾ ਮਾਹੌਲ ਕੱਲੇ ਪੰਜਾਬ 'ਚ ਹੀ ਨਹੀਂ ਪੂਰੇ ਨਾਲ ਦੇ ਸੂਬਿਆਂ ਦੇ ਵਿੱਚ ਵੀ ਉਹ ਸਾਰਿਆ ਜਾ ਰਿਹਾ ਵਾ ਤੇ ਆਏ ਹਜੇ ਸਮੇਂ ਦੇ ਵਿੱਚ ਹਰੇਕ ਪੰਜਾਬੀ ਦਾ ਆਪਦੇ ਪੰਜਾਬ ਨੂੰ ਸੰਭਾਲ ਲਈ ਜ਼ਰੂਰੀ ਹੋ ਜਾਂਦਾ ਕਿ ਸੁਹਿਰਤਾ ਲਈ ਜਿੱਥੇ ਇੱਕ ਨਸ਼ੇ ਦੇ ਵਰ ਖਿਲਾਫ ਇੱਕ ਲਹਿਰ ਚੱਲ ਰਹੀ ਆ ਉਸ ਲਹਿਰ ਦਾ ਸਪੋਰਟ ਕਰੀਏ ਜਿੱਥੇ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਲੈ ਕੇ ਵਿਰੋਧੀ ਪਾਰਟੀਆਂ ਬਾਈ ਸਪੋਰਟਿਵ ਹੋਣ ਦੀ ਬਜਾਏ ਇੱਕ ਲੈਗ ਪੁਲਿਕ ਦਾ ਕੰਮ ਕਰ ਰਹੀਆਂ ਤੇ ਉਥੇ ਕਈ ਸਵਾਲ ਪੈਦਾ ਹੋ ਜਾਂਦੇ ਨੇ ਕਿ ਅਸੀਂ ਪੰਜਾਬ ਨੂੰ ਕੀ ਕਿੱਧਰ ਨੂੰ ਲੈ ਕੇ ਜਾਣਾ ਕਿਵੇਂ ਕਰਨਾ ਸੋਏ ਜੰਗਲੀ ਹੋ ਜਾਂਦਾ ਇਹ ਸਾਰਾ ਕੁਝ ਮੱਦੇ ਨਜ਼ਰ ਰੱਖਦੇ ਹੋਏ ਅੱਜ ਮੈਂ ਅਮਰ ਅਰੋੜਾ ਜੀ ਨੀਲਗੜ੍ਹ ਜੀ ਲੜੀ ਟੋਸ ਜੀ ਦੀ ਰਵਾਇ ਦੇ ਵਿੱਚ ਵਿਨ ਕੇਜਰੀਵਾਲ ਜੀ ਮਨੀਸ਼ ਸ਼ੋਟੀਆ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਪਾਰਟੀ ਦੇ ਵਿੱਚ ਦੁਬਾਰਾ ਮੇਰੇ ਆਪ ਦੇ ਪਰਿਵਾਰ ਵਿੱਚ ਹੀ ਸ਼ਾਮਲ ਕਰਕੇ ਸਾਰਿਆਂ ਨੂੰ ਸੇਵਾ ਦਾ ਮੌਕਾ ਦਿੱਤਾ ਤੇ ਇਹਦਾ ਕਹਿੰਦਾ ਹੋਇਆ ਮੈਂ ਤੁਹਾਡਾ ਸਾਰੇ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਰਿਣੀ ਹਾਂ ਸੋ ਇੱਕ ਵਾਰੀ ਫੇਰ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਿਸੇ ਦਾ ਕੋਈ ਸਵਾਲ ਹੋਵੇ ਅਮਨ ਜੀ ਅਵੇਲੇ ਬਨੇ ਹੋ ਸਕਦੇ ਪਹਿਲਾ ਇਹ ਰਸਮ ਕਰ ਲਈਏ ਜੀ ਕਰ ਲਈਏ ਆਓ ਬੜੀ ਬਹੁਤ ਹੀ ਗੱਲ ਤੋਂ ਆਓ ਆਜੀ ਆਜੀ ਪ੍ਰਭਾਤ ਲਾਉ ਸੀ ਬਹੁਤ ਬਹੁਤ ਧੰਨਵਾਦ ਓਕੇ ਜੀ ਥੈਂਕ ਯੂ ਸੋ ਮਚ ਜੇ ਕਿ ਕੋਈ ਪਾਰਟ ਜਨ ਕਰਕੇ ਮੈਂ ਜੇ ਇੱਥੇ ਅੱਜ ਬੈਠਾਂ ਨਹੀਂ ਹੂ